ਲੁਧਿਆਣੇ ਦੇ ਵਿੱਚ ਸਾਰਸ ਮੇਲੇ ਦਾ ਉਦਘਾਟਨ ਹੋਇਆ, ਸੰਜੀਵ ਅਰੋੜਾ ਜੀ ਪਹੁੰਚੇ ਆ।
ਬਹੁਤ ਵਧੀਆ ਮੇਲਾ ਹੈ ਜੀ। ਇਹ ਹਿੰਦੁਸਤਾਨ ਦੀ, ਆਪਣੇ ਮੁਲਕ ਦੀ ਸਭਿਅਤਾ ਨੂੰ ਜਾਗਰੂਕ ਕਰਦਾ ਔਰ 22 ਸਟੇਟਾਂ ਤੋਂ ਖਾਣੇ ਦੇ ਸਟਾਲ ਲੱਗੇ ਹੋਏ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਗੁਜ਼ਾਰਿਸ਼ ਕਰਦਾ ਕਿ ਆ ਕੇ ਇਹ ਮੇਲਾ ਜ਼ਰੂਰ ਦੇਖੋ।
ਸਰ, ਕੀ ਮੈਸੇਜ ਦੇਵੇਗਾ ਮੇਲਾ ਇਸ ਵਾਰ ਤੇ ਕੀ ਥੀਮ ਕੁਝ ਖਾਸ ਹੈਗੀ ਆ?
ਸਾਰਾ ਉਹੀ ਥੀਮ ਉਹੀ ਪੁਰਾਣੀ ਹੈ, ਪਰ ਐਤਕੀ ਜਿਹੜਾ ਮੇਲੇ ਦਾ ਸਾਈਜ਼ ਹੈ ਉਹ ਵੱਡਾ ਕੀਤਾ ਔਰ ਜ਼ਿਆਦਾ ਲੋਕੀ ਪਾਰਟਿਸਿਪੇਟ ਕਰ।
ਇਸ ਵਾਰ ਪੰਜਾਬ ਦੇ ਵਿੱਚ ਫਲੱਡ ਦੀ ਮਾਰ ਪਈ ਸੀ, ਹੜ੍ਹਾਂ ਦੀ ਮਾਰ ਪਈ ਸੀ, ਤਾਂ ਇਹ ਫੰਡਿੰਗ ਜੋ ਇਕੱਠੀ ਹੋਏਗੀ ਉਧਰ ਵੀ?
ਹਾਂਜੀ, ਉੱਧਰ ਜਾਏਗੀ। ਜੋ ਵੀ ਬਚੇਗਾ ਸਾਰਾ ਕੁਝ ਉੱਧਰ ਜਾਏਗਾ।
ਤਾਂ ਬਿਲਕੁਲ ਇਹ ਸਾਰਸ ਮੇਲੇ ਦਾ ਉਦਘਾਟਨ ਹੈ ਜਿਹੜਾ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਕੀਤਾ ਗਿਆ। ਲੁਧਿਆਣੇ ਦੇ ਵਿੱਚ ਮੇਲੇ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਆ, ਤਾਂ ਦੱਸ ਦਈਏ ਕਿ ਸਾਰਸ ਮੇਲਾ PAU ਦੇ ਵਿੱਚ ਸਟਾਰਟ ਹੋਏਗਾ ਤੇ ਇੱਥੇ ਵੱਖੋ ਵੱਖ ਰੰਗ ਆ ਜਿਹੜੇ ਉਹ ਦੁਨੀਆ ਭਰ ਦੇ, ਦੇਸ਼ ਭਰ ਦੇ ਦੇਖਣ ਨੂੰ ਮਿਲਣਗੇ। ਤਾਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਇੱਥੇ ਪਹੁੰਚੇ ਨੇ ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਦੀਆਂ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਵੱਖੋ ਵੱਖ ਰੰਗ ਆ ਜਿਹੜੇ ਇਸ ਮੇਲੇ ਦੇ ਉਹ ਵੀ ਦੇਖਣ ਨੂੰ ਮਿਲ ਰਿਹਾ। ਵੱਖੋ ਵੱਖ ਸਟੇਟਾਂ ਦਾ ਕਲਚਰ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਵਾ। ਵੱਖੋ ਵੱਖ ਸਟੇਟਾਂ ਦਾ ਜਿਹੜਾ ਭੋਜਨ ਨੇ ਜੋ ਵੱਖੋ ਵੱਖ ਸਟੇਟਾਂ ਦੇ ਉਹ ਇੱਥੇ ਦੇਖਣ ਨੂੰ ਮਿਲਣਗੇ, ਉਹ ਤੁਹਾਨੂੰ ਖਾਣ ਨੂੰ ਮਿਲਣਗੇ। ਤਾਂ ਵੱਖੋ ਵੱਖ ਤਸਵੀਰਾਂ ਇਹ ਦੇਖ ਸਕਦੇ ਹੋ ਕਿ ਜੋ ਕਲਚਰਲ ਐਕਟੀਵਿਟੀਜ਼ ਨੇ ਹਰ ਇੱਕ ਸੂਬੇ ਦੀਆਂ ਉਹ ਦੇਖਣ ਨੂੰ ਮਿਲਦੀਆਂ, ਭਾਵੇਂ ਧਾਰਮਿਕ ਕੁਝ ਮਰਿਆਦਾਵਾਂ ਹੋਣ, ਚਿੰਨ੍ਹ ਹੋਣ, ਉਹ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਇੱਕ ਰੰਗ ਹੈ ਜਿਹੜਾ ਵੱਖੋ ਵੱਖ ਰੰਗ ਯਾਨੀ ਕਿ ਦੁਨੀਆ ਦੇ, ਦੇਸ਼ ਦੇ, ਉਹ ਇੱਕ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲਣਗੇ। ਵੱਖੋ ਵੱਖ ਸਟਾਲ ਆ ਜਿਹੜੇ ਇੱਥੇ ਲਗਾਏ ਗਏ ਆ, ਖਾਣ ਪੀਣ ਨਾਲ ਸੰਬੰਧਿਤ ਵੱਖੋ ਵੱਖ ਸੂਬਿਆਂ ਦੀਆਂ ਜੋ ਚੀਜ਼ਾਂ ਨੇ, ਜੋ ਮਸ਼ਹੂਰ ਨੇ, ਉਹ ਚੀਜ਼ਾਂ ਦੇ ਸਟਾਲ ਇੱਥੇ ਦੇਖਣ ਨੂੰ ਮਿਲਣਗੇ। ਜਾਂ ਗਿੱਧੇ ਭੰਗੜੇ ਦੀ ਗੱਲ ਕਰੀਏ, ਜਿੱਥੇ ਪੰਜਾਬ ਦਾ ਪ੍ਰਸਿੱਧ ਜੋ ਕਲਚਰਲ ਐਕਟੀਵਿਟੀਜ਼ ਨੇ ਉਹ ਉਹਨਾਂ ਦਾ ਰੰਗ ਇੱਥੇ ਦੇਖਣ ਨੂੰ ਮਿਲੇਗਾ। ਤਾਂ ਨਾਲ ਨਾਲ ਧਾਰਮਿਕ ਦੇਖ ਸਕਦੇ ਹੋ ਕਿ ਇੱਥੇ ਜੋ ਕੁਝ ਵੱਖੋ ਵੱਖ। ਤਾਂ ਸੰਜੀਵ ਅਰੋੜਾ ਇਸ ਮੌਕੇ ਪਹੁੰਚੇ ਨੇ। PAU ਦੇ ਵਿੱਚ ਮੇਲੇ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਆ ਤੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਉਦਘਾਟਨ ਹੈ ਜਿਹੜਾ ਉਹ ਕਰ ਦਿੱਤਾ ਗਿਆ। ਇਸ ਮੌਕੇ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣੇ ਦੇ PAU university ਤੋਂ। ਤਾਂ ਵੱਖੋ ਵੱਖ ਸਟਾਲ ਨੇ ਜਿਹੜੇ ਇੱਥੇ ਲਗਾਏ ਜਾਣਗੇ, ਵੱਖੋ ਵੱਖ ਰੰਗ ਹੈ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ। ਤਾਂ ਸੰਜੀਵ ਅਰੋੜਾ ਦੇ ਵੱਲੋਂ ਲੁਧਿਆਣੇ ਦੇ ਵਿੱਚ ਸਾਰਸ ਮੇਲੇ ਦਾ ਉਦਘਾਟਨ ਹੋਇਆ, ਸੰਜੀਵ ਅਰੋੜਾ ਜੀ ਪਹੁੰਚੇ ਆ।
ਐਟੇ।
ਇਹ ਬਹੁਤ ਵਧੀਆ ਮੇਲਾ ਹੈ ਜੀ। ਇਹ ਹਿੰਦੁਸਤਾਨ ਦੀ, ਆਪਣੇ ਮੁਲਕ ਦੀ ਸਭਿਅਤਾ ਨੂੰ ਜਾਗਰੂਕ ਕਰਦਾ ਔਰ 22 ਸਟੇਟਾਂ ਤੋਂ ਖਾਣੇ ਦੇ ਸਟਾਲ ਲੱਗੇ ਹੋਏ ਆ। ਮੈਂ ਸਾਰੇ ਪੰਜਾਬ ਵਾਸੀਆਂ ਨੂੰ ਗੁਜ਼ਾਰਿਸ਼ ਕਰਦਾ ਕਿ ਆ ਕੇ ਇਹ ਮੇਲਾ ਜ਼ਰੂਰ ਦੇਖੋ।
ਸਰ, ਕੀ ਮੈਸੇਜ ਦੇਵੇਗਾ ਮੇਲਾ ਇਸ ਵਾਰ ਦੀ ਕੀ ਥੀਮ ਕੁਝ ਖਾਸ ਹੈਗੀ ਆ?
ਸਾਰਾ ਉਹੀ ਥੀਮ ਉਹੀ ਪੁਰਾਣੀ ਹੈ, ਪਰ ਐਤਕੀ ਜਿਹੜਾ ਮੇਲੇ ਦਾ ਸਾਈਜ਼ ਹੈ ਉਹ ਵੱਡਾ ਕੀਤਾ ਔਰ ਜ਼ਿਆਦਾ ਲੋਕੀ ਪਾਰਟਿਸਿਪੇਟ ਕਰ ਰਹੇ।
ਇਸ ਵਾਰ ਪੰਜਾਬ ਦੇ ਵਿੱਚ ਫਲੱਡ ਦੀ ਮਾਰ ਪਈ ਸੀ, ਹੜ੍ਹਾਂ ਦੀ ਮਾਰ ਪਈ ਸੀ, ਤਾਂ ਇਹ ਫੰਡਿੰਗ ਜੋ ਇਕੱਠੀ ਹੋਏਗੀ ਉਧਰ ਵੀ?
ਹਾਂਜੀ, ਉਧਰ ਜਾਏਗੀ। ਜੋ ਵੀ ਬਚੇਗਾ ਸਾਰਾ ਕੁਝ ਉਧਰ ਜਾਏਗਾ।
ਹਾਂ,
ਆ ਜਾਓ।
ਤਾਂ ਬਿਲਕੁਲ ਇਹ ਸਾਰਸ ਮੇਲੇ ਦਾ ਉਦਘਾਟਨ ਹੈ ਜਿਹੜਾ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਕੀਤਾ ਗਿਆ। ਲੁਧਿਆਣੇ ਦੇ ਵਿੱਚ ਮੇਲੇ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਆ। ਤਾਂ ਦੱਸ ਦਈਏ ਕਿ ਸਾਰਸ ਮੇਲਾ PAU ਦੇ ਵਿੱਚ ਸਟਾਰਟ ਹੋਏਗਾ ਤੇ ਇੱਥੇ ਵੱਖੋ ਵੱਖ ਰੰਗ ਆ ਜਿਹੜੇ ਉਹ ਦੁਨੀਆ ਭਰ ਦੇ, ਦੇਸ਼ ਭਰ ਦੇ ਦੇਖਣ ਨੂੰ ਮਿਲਣਗੇ। ਤਾਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਇੱਥੇ ਪਹੁੰਚੇ ਨੇ ਤਾਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਮੌਕੇ ਦੀਆਂ। ਤਾਂ ਦੂਜੇ ਪਾਸੇ ਦੇਖ ਸਕਦੇ ਹੋ ਕਿ ਵੱਖੋ ਵੱਖ ਰੰਗ ਆ ਜਿਹੜੇ ਇਸ ਮੇਲੇ ਦੇ ਉਹ ਵੀ ਦੇਖਣ ਨੂੰ ਮਿਲ ਰਿਹਾ। ਵੱਖੋ ਵੱਖ ਸਟੇਟਾਂ ਦਾ ਕਲਚਰ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਵਾ। ਵੱਖੋ ਵੱਖ ਸਟੇਟਾਂ ਦਾ ਜਿਹੜਾ ਭੋਜਨ ਨੇ ਜੋ ਵੱਖੋ ਵੱਖ ਸਟੇਟਾਂ ਦੇ ਉਹ ਇੱਥੇ ਦੇਖਣ ਨੂੰ ਮਿਲਣਗੇ, ਉਹ ਤੁਹਾਨੂੰ ਖਾਣ ਨੂੰ ਮਿਲਣਗੇ। ਤਾਂ ਵੱਖੋ ਵੱਖ ਤਸਵੀਰਾਂ ਇਹ ਦੇਖ ਸਕਦੇ ਹੋ ਕਿ ਜੋ ਕਲਚਰਲ ਐਕਟੀਵਿਟੀਜ਼ ਨੇ ਹਰ ਇੱਕ ਸੂਬੇ ਦੀਆਂ ਉਹ ਦੇਖਣ ਨੂੰ ਮਿਲਦੀਆਂ, ਭਾਵੇਂ ਧਾਰਮਿਕ ਕੁਝ ਮਰਿਆਦਾਵਾਂ ਹੋਣ, ਚਿੰਨ੍ਹ ਹੋਣ, ਉਹ ਚੀਜ਼ਾਂ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤਾਂ ਇੱਕ ਰੰਗ ਹੈ ਜਿਹੜਾ ਵੱਖੋ ਵੱਖ ਰੰਗ ਯਾਨੀ ਕਿ ਦੁਨੀਆ ਦੇ, ਦੇਸ਼ ਦੇ, ਉਹ ਇੱਕ ਇਸ ਜਗ੍ਹਾ ਦੇ ਉੱਪਰ ਤੁਹਾਨੂੰ ਦੇਖਣ ਨੂੰ ਮਿਲਣਗੇ। ਵੱਖੋ ਵੱਖ ਸਟਾਲ ਆ ਜਿਹੜੇ ਇੱਥੇ ਲਗਾਏ ਗਏ ਆ, ਖਾਣ ਪੀਣ ਨਾਲ ਸੰਬੰਧਿਤ ਵੱਖੋ ਵੱਖ ਸੂਬਿਆਂ ਦੀਆਂ ਜੋ ਚੀਜ਼ਾਂ ਨੇ, ਜੋ ਮਸ਼ਹੂਰ ਨੇ, ਉਹ ਚੀਜ਼ਾਂ ਦੇ ਸਟਾਲ ਇੱਥੇ ਦੇਖਣ ਨੂੰ ਮਿਲਣਗੇ। ਜਾਂ ਗਿੱਧੇ ਭੰਗੜੇ ਦੀ ਗੱਲ ਕਰੀਏ, ਜਿੱਥੇ ਪੰਜਾਬ ਦਾ ਪ੍ਰਸਿੱਧ ਜੋ ਕਲਚਰਲ ਐਕਟੀਵਿਟੀਜ਼ ਨੇ ਉਹ ਉਹਨਾਂ ਦਾ ਰੰਗ ਇੱਥੇ ਦੇਖਣ ਨੂੰ ਮਿਲੇਗਾ। ਤਾਂ ਨਾਲ ਨਾਲ ਧਾਰਮਿਕ ਦੇਖ ਸਕਦੇ ਹੋ ਕਿ ਇੱਥੇ ਜੋ ਕੁਝ ਵੱਖੋ ਵੱਖ। ਤਾਂ ਸੰਜੀਵ ਅਰੋੜਾ ਇਸ ਮੌਕੇ ਪਹੁੰਚੇ ਨੇ। PAU ਦੇ ਵਿੱਚ ਮੇਲੇ ਦੀ ਸ਼ੁਰੂਆਤ ਜਿਹੜੀ ਹੋ ਚੁੱਕੀ ਆ ਤਾਂ ਕੈਬਨਿਟ ਮੰਤਰੀ ਸੰਜੀਵ ਅਰੋੜਾ ਦੇ ਵੱਲੋਂ ਉਦਘਾਟਨ ਹੈ ਜਿਹੜਾ ਉਹ ਕਰ ਦਿੱਤਾ ਗਿਆ। ਇਸ ਮੌਕੇ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣੇ ਦੇ PAU university ਤੋਂ। ਤਾਂ ਵੱਖੋ ਵੱਖ ਸਟਾਲ ਨੇ ਜਿਹੜੇ ਇੱਥੇ ਲਗਾਏ ਜਾਣਗੇ, ਵੱਖੋ ਵੱਖ ਰੰਗ ਹੈ ਜਿਹੜੇ ਇੱਥੇ ਦੇਖਣ ਨੂੰ ਮਿਲਣਗੇ। ਤਾਂ ਸੰਜੀਵ ਅਰੋੜਾ ਦੇ ਵੱਲੋਂ।